ਦੇ ਆਏ ਸਾਨੂੰ ਮੈਸੇਜ। ਤੇ ਆਹ ਦੇਖੋ ਵੀਰ, ਉਹ ਟਰੱਕ ਦੇਖੋ ਐਨ ਸਾਈਡ ਦੀ ਲੰਘ ਕੇ ਗਿਆ। ਸਿਕਸ ਲੇਨ ਰੋਡ ਆ ਵੀਰ। ਆਹ ਦੇਖੋ, ਆਹ ਟਰੱਕ ਆ ਰਿਹਾ, ਜਿਹੜੇ ਹਿਸਾਬ ਨਾਲ ਆ ਰਿਹਾ ਇਹ, ਉਹ ਦੇਖੋ ਜੀ, ਕੋਈ ਉਹਨੇ ਬ੍ਰੇਕ ਨਹੀਂ ਲਾਈ, ਕੋਈ ਕੁਛ ਨਹੀਂ, ਜਿੱਦਾਂ ਨੀਂਦ ਦੇ ਵਿੱਚ ਸੀਗਾ ਇੱਦਾਂ ਹੀ ਆ ਕੇ ਟਰੈਕਟਰ ਨੇ ਮਾਰਿਆ। ਤਾਂ ਇੰਨਾ ਸ਼ੁਕਰ ਆ ਕਿ ਕੋਈ ਵੀ ਟਰੈਕਟਰ ਤੇ ਬੈਠਾ ਹੀ ਨਹੀਂ ਸੀ ਕੁਦਰਤੀ ਸਾਰੇ।
ਹਾਂਜੀ, ਕਿੱਦਾਂ ਜੀ, ਕੀ ਹਾਲ ਚਾਲ ਆ? ਆਪਣੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਆਪਣੇ ਪਿੰਡ 'ਚ ਆ, ਤੇ ਆਪਣੇ ਪਿੰਡ ਵੱਲ ਤਾਂ ਸਭ ਠੀਕ ਠਾਕ ਆ। ਹੋਰ ਇਲਾਕਿਆਂ 'ਚ ਜਿੱਦਾਂ ਪਾਣੀ ਜ਼ਿਆਦਾ ਆਇਆ, ਉਹ ਆਪਣੇ ਮੀਂਹ ਦਾ ਹੀ ਆ ਜ਼ਿਆਦਾ, ਪਰ ਮੀਂਹ ਵੀ ਠੀਕ ਆ। ਇਹ ਆ ਗਿਆ ਆਪਣੇ ਪਿੰਡ ਦਾ ਦਰਵਾਜ਼ਾ, ਪੱਟੀ ਮਾਲੋ ਵਿਰਕ। ਬਾਹਰ ਬੈਠੇ ਸੱਜਣ ਮਿੱਤਰ ਸਾਰੇ ਦੇਖਣਗੇ। ਕਹਿੰਦੇ ਹੁੰਦੇ ਵੀਡੀਓ ਦੇਖ ਕੇ ਪਿੰਡ ਦਾ ਹਾਲ ਚਾਲ ਪਤਾ ਲੱਗਦਾ ਰਹਿੰਦਾ। ਤੇ ਅੱਜ ਆਪਾਂ ਜਾਣਾ ਸੀਗਾ ਦਸਾਂਝਾ ਵੱਲ ਨੂੰ। ਆ ਬੈਠੇ ਆ ਬਾਬੇ ਹੁਣੀ। ਤੇ ਦਸਾਂਝੀ ਦਸਾਂਝਾ ਵਾਲਿਆਂ ਦਾ ਜਿੱਦਾਂ ਨੁਕਸਾਨ ਬਹੁਤ ਹੋ ਗਿਆ। ਦੋ ਟਰੈਕਟਰ, ਇੱਕ ਤਾਂ ਜਿੱਦਾਂ ਜ਼ਿਆਦਾ ਹੀ ਖਤਮ ਹੋ ਗਿਆ ਆ, ਇੱਕ ਟਰੈਕਟਰ ਦਾ ਥੋੜ੍ਹਾ ਨੁਕਸਾਨ ਹੋਇਆ, ਟਰਾਲੀਆਂ ਦਾ ਨੁਕਸਾਨ ਹੋਇਆ। ਆ ਸ਼ਿਕਾਰਾ ਤਾਂ ਆ ਤੁਰਿਆ ਜਾਂਦੇ। ਕਿੱਦਾਂ ਜੀ, ਹੋਰ ਕਿੱਦਾਂ ਹਾਲ ਚਾਲ? ਇੱਧਰ ਬੈਠੇ ਹੁੰਦੇ ਆ ਉੱਦਾਂ ਬੰਦੇ, ਆ ਲੱਗੇ ਹੋਆ ਤਾਸ਼ ਖੇਡਣ। ਇੱਥੇ ਚੱਲਦੀ ਆ ਤਾਸ਼। ਤੇ ਉਹ ਜਿਹੜਾ ਆਪਣੇ ਪਿੰਡ ਵਾਲਿਆਂ ਨੂੰ ਤਾਂ ਚਲੋ ਪਤਾ ਹੀ ਆ, ਆਪਣਾ ਪਿੰਡ ਦੇ ਨਾਲ ਆ ਦੁਸਾਂਝ ਕਲਾਂ ਪਿੰਡ। ਬਾਕੀ ਹੋਰ ਜਿਹੜੇ ਆਲੇ ਦੁਆਲੇ ਕਈਆਂ ਪਿੰਡਾਂ ਨੂੰ ਨਹੀਂ ਪਤਾ, ਤੇ ਉੱਧਰ ਦਿਖਾ ਲਾਂਗੇ ਆਪਾਂ ਦਸਾਂਝਾਂ ਦਾ ਅੱਡਾ ਵੀ। ਇਹ ਬੰਗੇ ਜ਼ਿਲ੍ਹੇ ਵਿੱਚ, ਬੰਗਿਆਂ ਜ਼ਿਲ੍ਹਾ ਪੈ ਜਾਂਦਾ ਇਹਨਾਂ ਨੂੰ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬੰਗਾ, ਤੇ ਆਪਾਂ ਨੂੰ ਜਲੰਧਰ ਏਰੀਆ ਪੈ ਜਾਂਦਾ ਆ। ਇਹ ਬੰਗਾ ਏਰੀਆ ਦਾ ਐਂਡਲੇ ਜਿਹੇ ਪਿੰਡ ਆ, ਨਹੀਂ ਪਰ ਸ਼ਾਇਦ ਸਾਂਝਾ ਵੀ ਜਲੰਧਰ ਚ ਆਉਂਦਾ। ਹਾਂਜੀ, ਸਾਂਝਾ ਜਲੰਧਰ ਚ ਹੀ ਆ।
ਇੱਕ ਬੰਗਿਆਂ 'ਚ ਹੁਣ ਥੋੜ੍ਹਾ ਭੁਲੇਖਾ ਜਿਹਾ ਪੈ ਗਿਆ ਮੈਨੂੰ। ਚਲੋ ਖੈਰ, ਦਿਖਾਉਂਦੇ ਹਾਂ ਆਪਾਂ ਦਸਾਂਝਾਂ ਦਾ ਅੱਡਾ ਚੱਲ ਕੇ। ਇਹ ਆ ਦਸਾਂਝਾ ਰੋਡ, ਆਪਣੇ ਪਿੰਡ ਤੋਂ ਕਹਿ ਦਈਦਾ ਦਸਾਂਝਾ ਵਾਲਾ ਮੋੜ ਆ ਇਹ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਪਹਿਲਾਂ ਕਦੀ ਕਿਹਾ ਨਹੀਂ, ਤੇ ਹੁਣ ਇੱਦਾਂ ਇਸ ਸਾਲ ਜਿੰਨੇ ਵੀ ਸੋਸ਼ਲ ਮੀਡੀਆ ਤੋਂ ਆਪਾਂ ਨੂੰ ਪੈਸੇ ਆਊਗੇ, ਆਪਾਂ ਉਹਦਾ ਤੇਲ ਪਵਾਵਾਂਗੇ। ਫੇਸਬੁੱਕ ਤੋਂ ਤਾਂ ਆਉਣ ਵਾਲੇ ਹੋ ਜਾਣੇ ਆ ਜਦ ਤਾਈਂ, ਜੇਕਰ ਤੁਸੀਂ ਵੀਡੀਓ ਆਪਣੀਆਂ ਲਾਈਕ ਕਰੋਗੇ ਜ਼ਿਆਦਾ। ਇਹਦੇ ਹੱਲੇ ਫੋਲੋਅਰ ਰਹਿੰਦੇ ਆ YouTube 'ਤੇ, ਤੇ ਫੇਸਬੁੱਕ 'ਤੇ ਸ਼ਾਇਦ ਜਦ ਤੱਕ ਆਪਾਂ ਨੂੰ ਪੈਸੇ ਆਉਣ ਲੱਗ ਪੈਣ। ਤੇ ਇਸ ਵਾਲੇ ਪੈਸੇ ਆਪਾਂ ਤੇਲ ਪਵਾਉਣ ਲਈ ਦੇਵਾਂਗੇ ਜਦ ਆਉਣ ਲੱਗ ਪਏ ਤਾਂ। ਤੇ ਉਹ ਆਪਣਾ ਵਾਅਦਾ ਰਹਿ ਗਿਆ। ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਫੇਸਬੁੱਕ 'ਤੇ ਵੀ, ਕਿਉਂਕਿ ਉਹ ਉੱਤੇ ਜਲਦੀ ਸ਼ਾਇਦ ਆ ਜਾਣ ਪੈਸੇ। ਤੇ YouTube 'ਤੇ ਇਹਨੂੰ ਵੀ ਜ਼ਿਆਦਾ ਸਬਸਕ੍ਰਾਈਬ ਕਰਿਓ ਚੈਨਲ, ਤਾਂ ਕਿ ਆਪਾਂ ਨੂੰ ਜਲਦੀ ਤੋਂ ਜਲਦੀ ਆਪਣੇ ਤਿੰਨ ਹਜ਼ਾਰ ਪੂਰੇ ਹੋ ਜਾਣ। ਆਪਾਂ ਜਦੋਂ ਇਹ ਤੋਂ ਵੀ ਪੈਸੇ ਆਉਣ ਲੱਗੂਗੇ, ਇਸ ਸਾਲ ਦੇ ਸਾਰੇ ਪੈਸੇ ਆਪਾਂ ਤੇਲ ਪਵਾਉਣ ਲਈ ਦੇਵਾਂਗੇ। ਇਹ ਆਪਣੇ ਪਿੰਡ ਪਾਣੀ ਵਾਲੀ ਟੈਂਕੀ। ਇੱਥੇ ਬਣੂਗਾ ਬਿਜਲੀ ਘਰ ਨਵਾਂ। ਆਪਾਂ ਨੂੰ ਪਹਿਲਾਂ ਦਸਾਂਝਾ ਬਿਜਲੀ ਘਰ ਪੈਂਦਾ ਸੀ। ਤੇ ਇਹ ਵਾਲਾ ਹਾਈਵੇ ਕੰਮ ਬਹੁਤ ਤੇਜ਼ ਚੱਲਿਆ ਸੀਗਾ ਉੱਦਾਂ, ਤੇ ਮੀਂਹ ਕਰਕੇ ਹੁਣ ਹੌਲੀ ਚੱਲਦਾ ਕੰਮ, ਥੋੜ੍ਹਾ ਘੱਟ ਗਿਆ ਆ। ਮੀਂਹ ਕਰਕੇ ਕੰਮ ਬੰਦ ਹੋਇਆ ਆ। ਮਸ਼ੀਨਾਂ ਖੜੀਆਂ ਆ ਉਹ ਦੂਰ ਤੋਂ। ਆਪਣੇ ਏਰੀਏ 'ਚ ਠੀਕ ਆ, ਪੱਠੇ ਵੀ ਠੀਕ ਆ। ਕਈ ਏਰੀਏ 'ਚ ਤਾਂ ਉੱਦਾਂ ਵੀ ਜ਼ਿਆਦਾ ਮੀਂਹ ਪੈਣ ਨਾਲ ਪੱਠੇ ਵੀ ਖਰਾਬ ਹੋ ਗਏ, ਪਸ਼ੂਆਂ ਦਾ ਔਖਾ ਹੋਇਆ ਆ। ਆਪਣੀ ਧਰਤੀ ਇੱਦਾਂ ਆ, ਪਾਣੀ ਪੀ ਜਾਂਦੀ ਆ ਛੇਤੀ, ਉਹਦੇ ਕਰਕੇ ਪੱਠੇ ਖਰਾਬ ਨਹੀਂ ਹੋਏ।
ਨਹੀਂ ਤਾਂ ਮੀਂਹ ਦੇ ਪਾਣੀ ਨਾਲ ਵੀ ਕਈ ਥਾਂ ਪੱਠੇ ਖਰਾਬ ਹੋ ਗਏ ਆ ਤੇ ਪਸ਼ੂਆਂ ਦਾ ਜ਼ਿਆਦਾ ਔਖਾ ਹੋਇਆ ਆ। ਇਹ ਆਪਣੇ ਪਿੰਡ ਤੋਂ ਬਾਹਰ ਨਿਕਲ ਗਏ ਆ ਦੁਸਾਂਝ ਕਲਾਂ ਰੋਡ ਵੱਲ ਨੂੰ। ਇਹ ਨਹਿਰ ਜਾਂਦੀ ਆ ਸਿੱਧੀ ਬੰਗਿਆਂ ਨੂੰ, ਮੁਕੰਦਪੁਰ ਬੰਗਾ। ਬੰਗਿਆਂ ਵਾਲੇ ਰੋਡ ਤੋਂ ਨਵੇਂ ਸ਼ਹਿਰ ਨੂੰ ਚੜ੍ਹ ਜਾਂਦੇ ਆ, ਨਵੇਂ ਸ਼ਹਿਰ ਵਾਲੇ ਰੋਡ ਤੇ। ਇਹ ਆ ਮੰਨ ਲਓ ਵਿਰਕ ਦਾ ਦਰਵਾਜ਼ਾ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਾਂ ਆਪਾਂ ਸਾਰਿਆਂ ਨੂੰ ਇਹ ਗੱਲ ਕਹਿਣੀ ਆ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰੋ। ਫੇਸਬੁੱਕ ਤੇ ਆਪਣਾ ਵੀ ਪੇਜ ਆ ਤੇ ਉਹਨੂੰ ਫੋਲੋ ਕਰਿਓ, ਤਾਂ ਜੋ ਕਿ ਆਪਣੀ ਜਦ ਤੱਕ ਟਰੈਕਟਰਾਂ ਦੇ ਵਿੱਚ ਡੀਜ਼ਲ ਡੂਜ਼ਲ ਪੈਣਾ, ਹੜ੍ਹ ਵਾਲਿਆਂ ਦੇ ਖੱਤੇ ਸਾਫ਼ ਹੋਣੇ ਆ, ਤੇ ਆਪਾਂ ਵੀ ਉਹਨਾਂ 'ਚ ਹਿੱਸਾ ਪਾ ਸਕੀਏ। ਜਿੰਨੀ ਕੁ ਆਪਾਂ ਨੂੰ ਕਮਾਈ ਆਊਗੀ ਸੋਸ਼ਲ ਮੀਡੀਆ ਤੋਂ, ਉਹ ਆਪਾਂ ਡੀਜ਼ਲ ਪਵਾ ਕੇ ਦੇਵਾਂਗੇ, ਕਿਉਂਕਿ ਫੇਸਬੁੱਕ ਦੇ ਤਕਰੀਬਨ ਆਪਣੇ ਲਾਗੇ ਪਹੁੰਚੀ ਹੋਈ ਇਨਕਮ ਉਹਨਾਂ ਦੇ। YouTube 'ਤੇ ਹਾਲੇ ਚੈਨਲ ਨੂੰ ਟਾਈਮ ਲੱਗਣਾ ਆ, ਤੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਵੀਡੀਓ ਚੱਲਣ ਤਾਂ ਜੋ ਕਿ ਸੋਸ਼ਲ ਮੀਡੀਆ ਤੋਂ ਆਪਾਂ ਨੂੰ ਇਨਕਮ ਆਵੇ। ਆਪਾਂ ਪਹਿਲਾਂ ਕਦੇ ਕਿਹਾ ਨਹੀਂ ਫੋਲੋ ਕਰਨ ਨੂੰ, ਪਰ ਹੁਣ ਜ਼ਰੂਰ ਕਰਿਓ ਤਾਂ ਜੋ ਆਪਾਂ ਕਿਸੇ ਆਪਾਂ ਵੀ ਕੁਛ ਹਿੱਸਾ ਪਾ ਸਕੀਏ ਸਾਰੇ ਜਾਣੇ। ਬਾਕੀ ਆਪਾਂ ਤੁਹਾਨੂੰ ਪਿੰਡ ਘੁਮਾ ਕੇ ਦਿਖਾਲਦੇ ਹਾਂ। ਉਹ ਸਾਂਝਾਂ ਪਿੰਡ ਦੀਆਂ ਸੀਗੀਆਂ ਤਿੰਨ ਟਰਾਲੀਆਂ ਜੋ ਕਿ ਤੂੜੀ ਲੈਣ ਜਾਂਦੀਆਂ ਸੀਗੀਆਂ, ਜਿਹੜੇ ਇੱਕ ਟਰੈਕਟਰ ਦਾ ਨੁਕਸਾਨ ਹੋਇਆ, ਉਹ ਇੱਕ ਟਰੈਕਟਰ ਦਾ ਨੁਕਸਾਨ ਜਿੱਦਾਂ ਜ਼ਿਆਦਾ ਹੋਇਆ ਆ। ਤੇ ਉਹ ਇਹ ਦਸਾਂਝਾਂ ਹੈਗੀਆਂ ਦਿਲਜੀਤ ਦੁਸਾਂਝ ਦੇ ਪਿੰਡ, ਦਿਲਜੀਤ ਦੁਸਾਂਝ ਦਾ ਪਿੰਡ ਆ ਦਸਾਂਝਾਂ, ਦੁਸਾਂਝ ਕਲਾਂ। ਤੇ ਇਹ ਆਪਾਂ ਦਿਖਾ ਲਾਂਗੇ ਉਹ ਪਿੰਡ ਦਾ ਮੇਨ ਅੱਡਾ, ਮੇਨ ਅੱਡੇ ਦੇ ਪਿੰਡ 'ਤੇ ਜਾ ਕੇ ਆਪਾਂ ਨੂੰ ਉੱਥੇ ਕੰਮ ਆ, ਉਹਦਾ ਜਾਣਾ ਆ, ਤੇ ਤਾਂ ਮੈਂ ਕਿਹਾ ਚਲੋ ਆਪਾਂ ਦਿਖਾ ਦਿੰਦੇ ਹਾਂ। ਉਸ ਪਿੰਡ ਦੀਆਂ ਸੀ ਉਹ ਦੋ ਤਿੰਨ ਟਰਾਲੀਆਂ, ਉਹ ਖੜ੍ਹੇ ਸੀਗੇ ਚਾਹ ਪੀਣ ਲਈ, ਚਾਹ ਪੀਣ ਲਈ ਖੜ੍ਹੇ ਸੀ ਤਾਂ ਪਿੱਛੋਂ ਆ ਕੇ ਟਰੱਕ ਵੱਜਿਆ ਸੀਗਾ।
ਤੇ ਬਾਕੀ ਆਪਾਂ ਦਿਖਾਲਦੇ ਹਾਂ ਆਪਣੇ ਪਿੰਡ ਦੇ ਅੰਦਰ ਜਾ ਕੇ। ਇਹ ਆ ਜੀ ਦੁਸਾਂਝ ਕਲਾਂ ਦਾ ਅੱਡਾ। ਇਹ ਸਿੱਧਾ ਚੱਲ ਜਾਂਦਾ ਮੁਕੰਦਪੁਰ ਬੰਗਾ। ਇੱਧਰ ਪਾਸੇ ਜਾਂਦਾ ਪਿੰਡ ਦੇ ਵਿੱਚ ਨੂੰ ਰਾਹ। ਇਹ ਆ ਜਾਂਦਾ ਪਿੰਡ ਦੇ ਵਿੱਚ ਨੂੰ ਰਾਹ। ਦੁਸਾਂਝ ਕਲਾਂ ਪਿੰਡ ਬਹੁਤ ਵੱਡਾ ਆ ਤੇ ਮਸ਼ਹੂਰ ਵੀ ਬਹੁਤ ਆ ਉੱਦਾਂ ਏਰੀਏ 'ਚ। ਇਸ ਪਿੰਡ ਤੋਂ ਤੂੜੀ ਦੀਆਂ ਤਿੰਨ ਟਰਾਲੀਆਂ ਚੱਲੀਆਂ ਸੀਗੀਆਂ ਸੇਵਾ ਵਾਸਤੇ। ਉਹ ਦੋ ਟਰੈਕਟਰਾਂ ਦਾ ਨੁਕਸਾਨ ਹੋਇਆ ਆ। ਉਹ ਮੁੰਡੇ ਖੜੇ ਚਾਹ ਪੀਣ ਲੱਗੇ ਸੀਗੇ, ਇੰਨਾ ਬਚਾਅ ਹੋ ਗਿਆ ਵੀ ਸਾਰੇ ਜਣੇ ਉਤਰੇ ਹੋ ਸੀਗੇ ਟਰੈਕਟਰਾਂ ਤੋਂ। ਪਹਿਲਾਂ ਤਾਂ ਉੱਦਾਂ ਵਿੱਚ ਲੋਕੀ ਕਹਿਣ ਲੱਗ ਪਏ ਸੀਗੇ ਹਿਲਤਾਂ ਕਰਦੇ ਹੋਣੇ ਆ, ਪਰ ਫਿਰ ਉੱਥੋਂ ਢਾਬੇ ਤੋਂ ਵੀਡੀਓ ਵੀ ਮੁੰਡਿਆਂ ਨੇ ਕੱਢ ਕੇ ਦਿਖਾ ਦਿੱਤੀ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਸੋ ਇਹ ਆ ਜੀ ਆਪਣੇ ਏਰੀਏ ਦਾ ਦੁਸਾਂਝ ਕਲਾਂ ਪਿੰਡ। ਤੇ ਆਪਾਂ ਇੱਥੇ ਆਏ ਸੀ ਕਰਕੇ ਤਾਂ ਮੈਂ ਕਿਹਾ ਚਲੋ ਗੱਲਬਾਤ ਵੀ ਕਰ ਲੈਂਦੇ ਆ ਤੇ ਨਾਲ ਹੀ ਦਿਖਾ ਦਿੰਦੇ ਆ ਪਿੰਡ। ਇਹਦੇ ਨਾ ਇੱਥੇ ਪਾਣੀ ਆਉਂਦਾ, ਨਾ ਆਪਣੇ ਪਿੰਡ ਦੇ ਵਿੱਚ ਆਉਂਦਾ ਪਾਣੀ। ਆਪਣਾ ਏਰੀਆ ਹੈਗਾ ਥੋੜਾ ਉੱਚੇ ਥਾਂ ਤੇ, ਆਪਾਂ ਆਪਣਾ ਏਰੀਆ ਉੱਚੇ ਥਾਂ ਤੇ ਆ। ਬੇਈ ਵੀ ਆਪਣੇ ਤੋਂ ਸਾਈਡ ਤੇ ਹੀ ਆ ਪਿੰਡਾਂ 'ਚੋਂ। ਉਹ ਪਿੰਡ ਆਪਣੇ ਤੋਂ ਥੋੜੀ ਦੂਰ ਹੀ ਆ। ਜਦੋਂ ਆਪਣੇ ਪਿੰਡੋਂ ਜਲੰਧਰ ਨੂੰ ਜਾਂਦੇ ਆ, ਉਹਨਾਂ ਥੋੜੇ ਪਿੰਡਾਂ 'ਚ ਪਾਣੀ ਆਇਆ ਆ, ਪਰ ਇੰਨਾ ਜ਼ਿਆਦਾ ਨਹੀਂ ਗਾ। ਤੇ ਉੱਥੇ ਵੀ ਵਾਰ ਬਹੁਤ ਚਿਰ ਬਾਅਦ ਹੁਣ ਆਇਆ ਪਾਣੀ, ਪਰ ਥੋੜਾ ਜਿਹਾ ਬਚਾਅ ਆ ਫਿਰ ਵੀ। ਇਹ ਆ ਜੀ ਪਿੰਡ ਦਸਾਂਝਾ। ਇੱਥੋਂ ਪਿੰਡ ਦੇ ਅੰਦਰ ਐਂਟਰ ਹੋ ਜਾਂਦਾ ਆ ਮੋੜ ਆ। ਇੱਥੋਂ ਮੰਡਾਲੀ ਸ਼ਰੀਫ ਨੂੰ ਵੀ ਜਾ ਹੋ ਜਾਂਦਾ ਆ।
ਤੇ ਇਹ ਆ ਜੀ ਦ- ਦਿਲਜੀਤ ਦੁਸਾਂਝ ਦਾ ਪਿੰਡ। ਤੇ ਚਲੋ ਠੀਕ ਹੈ, ਆਪਾਂ ਫਿਰ ਮਿਲਦੇ ਹਾਂ ਆਪਣੇ ਅਗਲੇ ਵਲੌਗ 'ਚ। ਆਪਾਂ ਇਹੀ ਦਿਖਾ ਲੈਣਾ ਸੀਗਾ ਕਿ ਇਸ ਪਿੰਡ ਦਾ ਸੀਗਾ ਉਹ ਟਰੈਕਟਰ ਟਰਾਲੀ ਇਸ ਪਿੰਡ ਦੇ ਸੀਗੇ। ਚਲੋ ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਵੀਰ, ਆਪਾਂ ਉਹ ਟਰੈਕਟਰਾਂ ਦੀ ਵੀਡੀਓ ਪਾ ਰਹੇ ਹਾਂ, ਕੈਮਰੇ ਦੀ ਵੀਡੀਓ ਕਢਾਈ ਸੀ ਆਪਾਂ ਹੁਣ ਹੋਟਲ ਤੋਂ। ਕਈ ਬੰਦੇ ਕਹਿ ਰਹੇ ਸੀ ਕਿ ਟਰੈਕਟਰ ਇਦਾਂ ਵਾ, ਟਰੈਕਟਰ ਭੱਜਦੇ ਹੋਣੇ ਆ, ਰੇਸਾਂ ਲਾਉਂਦੇ ਹੋਣੇ ਆ, ਇਹ ਵੋ। ਕਈ ਵਿਦਵਾਨਾਂ ਦੇ ਆਏ ਸਾਨੂੰ ਮੈਸੇਜ। ਤੇ ਆਹ ਦੇਖੋ ਵੀਰ, ਉਹ ਟਰੱਕ ਦੇਖੋ, ਐਨ ਸਾਈਡ ਦੀ ਲੰਘ ਕੇ ਗਿਆ। ਛੇ ਲੇਨ ਰੋਡ ਆ ਵੀਰ। ਆਹ ਦੇਖੋ, ਆਹ ਟਰੱਕ ਆ ਰਿਹਾ, ਜਿਹੜੇ ਹਿਸਾਬ ਨਾਲ ਆ ਰਿਹਾ ਇਹ, ਉਹ ਦੇਖੋ ਜੀ, ਕੋਈ ਉਹਨੇ ਬ੍ਰੇਕ ਨਹੀਂ ਲਾਈ, ਕੋਈ ਕੁਛ ਨਹੀਂ, ਜਿੱਦਾਂ ਨੀਂਦ ਦੇ ਵਿੱਚ ਸੀਗਾ ਇੱਦਾਂ ਹੀ ਆ ਕੇ ਟਰੈਕਟਰ ਨੇ ਮਾਰਿਆ। ਤਾਂ ਇੰਨਾ ਸ਼ੁਕਰ ਆ ਕਿ ਕੋਈ ਵੀ ਟਰੈਕਟਰ ਤੇ ਬੈਠਾ ਹੀ ਨਹੀਂ ਸੀ। ਕੁਦਰਤੀ ਸਾਰੇ ਜਿੰਨੇ ਨਾਲ ਨਿਆਣੇ ਵੀ ਆ ਨਾ, ਜਿੰਨੇ ਵੀ ਸੀਗੇ, ਸਾਰੇ ਚਾਹ ਪੀਣ ਉਤਰ ਗਏ ਸੀ। ਇੱਕ ਵੀ ਜਾਣਾ ਟਰੈਕਟਰ ਤੇ ਬੈਠਾ ਹੁੰਦਾ ਤਾਂ ਲੱਤਾਂ ਬਾਹਾਂ ਨਹੀਂ ਰਹਿਣੀਆਂ ਸੀ ਉਹਨਾਂ ਦੀਆਂ। ਆਹ ਦੇਖ ਲਓ ਮੇਰਾ ਵੀਰ, ਛੇ ਲੇਨ ਰੋਡ ਆ, ਐਨ ਸਾਈਡ ਤੇ ਖੜੀਆਂ ਟਰਾਲੀਆਂ। ਹੁਣ ਮੇਰਾ ਵੀਰ ਇੰਨਾ ਕੁ ਤਾਂ ਖੜੀਆਂ ਕਰਨੀਆਂ ਹੀ ਪੈਣੀਆਂ ਸੀ ਰੋਡ ਤੇ, ਸਾਰੇ ਗੱਡੀਆਂ ਇੱਦਾਂ ਹੀ ਖੜਦੀਆਂ।